ਜੀਜੇ ਨੇ ਸਾਲੇ ਦੇ ਵਿਆਹ ਵਿੱਚ ਚੱਕ ਤੇ ਫੱਟੇ, ਵਿਆਹ ਵਾਲੇ ਦਿਨ ਕਰਤਾ ਅਜਿਹਾ ਕੰਮ, ਸਾਰਾ ਹੀ ਪਿੰਡ ਹੋ ਗਿਆ ਇਕੱਠਾ, ਸਹੁਰਾ ਪਰਿਵਾਰ ਨੇ ਮਾਰਿਆ ਮੱਥੇ ਤੇ ਹੱਥ। ਦੋਸਤੋ, ਅਕਸਰ ਹੀ ਹੁਣ ਤੱਕ ਤੁਸੀਂ ਵਿਆਹਾਂ ਵਿੱਚ notan wala har ਤਾਂ ਬਹੁਤ ਦੇਖੇ ਹੋਣਗੇ, ਪਰ ਹੁਣ ਇੱਕ ਵੱਖਰੀ ਹੀ ਵੀਡੀਓ ਬਹੁਤ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ notan wala har ਦਿਖਾਈ ਦੇ ਰਿਹਾ ਏ। ਦਰਅਸਲ ਇਸ ਵਿਆਹ ਵਾਲੇ ਮੁੰਡੇ ਦੇ ਜੀਜੇ ਕੋਲ ਬਹੁਤ ਹੀ ਪੈਸਾ ਸੀ। ਇਸੇ ਹੀ ਹੰਕਾਰ ਵਿੱਚ ਆ ਕੇ ਇਸ ਨੇ ਆਪਣੇ ਸਾਲੇ ਦੀ ਬਰਾਤ ਵਾਲੇ ਦਿਨ ਉਸ ਦੇ ਗਲ ਵਿੱਚ ਢਾਈ ਕਰੋੜ ਦਾ nota da haar ਪਾ ਦਿੱਤਾ, ਜਿਸ ਦੀ ਲੰਬਾਈ ਦੋ ਸੌ ਮੀਟਰ ਸੀ। ਵੀਡੀਓ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਾਲਾ ਮੁੰਡਾ ਕੋਠੇ ਤੇ ਖੜਾ ਹੈ ਅਤੇ ਉਸ ਦੇ ਹਾਰ ਨੂੰ ਕਿੰਨੀ ਦੂਰ ਤੱਕ ਮੁੰਡੇ ਗੱਡੀਆਂ ਉੱਪਰ ਫੜ ਕੇ ਖੜੇ ਨੇ। ਇਸ ਹਾਰ ਦੀ ਪਿੰਡ ਵਿੱਚ ਇੰਨੀ ਚਰਚਾ ਹੋਈ ਕਿ ਸਾਰਾ ਹੀ ਪਿੰਡ ਇਕੱਠਾ ਹੋ ਗਿਆ। ਸੋ ਇਸ ਨੂੰ ਦੇਖ ਕੇ ਇੱਕ ਗੱਲ ਤਾਂ ਪੱਕੀ ਹੈ ਕਿ ਆਉਣ ਵਾਲੇ ਸਮੇਂ ਵਿੱਚ ਲੋਕਾਂ ਕੋਲ ਪਿਆਰ ਨਹੀਂ, ਸਿਰਫ ਦਿਖਾਵਾ ਹੀ ਰਹਿ ਜਾਣਾ ਹੈ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।